ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆ ਦੇਖੋ ਕੁੱਤਾ।
ਉਹਦੇ ਵਿੱਚ ਦੇਖੋ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ, ਇਹਨੂੰ ਐ ਕਰੋ ਜੀ, ਬੈਗ ਖੋਲਿਓ।
ਪੂਰੀ ਕੱਢ ਦੇ, ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ।
ਵੀਡੀਓ ਬਣਾ ਲਿਓ, ਅਸੀਂ ਬੜਾ ਕੁਝ ਕਰਦੇ ਆ।
ਵੀਰੇ ਐ ਨਹੀਂ, ਇੱਕ ਮਿੰਟ, ਬੰਦੇ ਤਾਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਕੀ ਚੱਕਰ ਆ ਬਈ?
ਉਸਨੇ ਐਵੇਂ ਕਿਚਨ ਨੂੰ ਨਹੀਂ ਜਾ ਸਕਦਾ।
ਕਿਚਨ ਨੂੰ ਉੱਪਰ ਲੈ ਜਾ।
ਉੱਪਰ ਉੱਧਰ ਵੀ ਜਾਉਂਗੇ ਨਾ।
ਆਓ ਤਾਂ ਸੀ ਬਈ ਵੀਰੇ।
ਆਜੋ ਜੀ ਬਾਈ, ਦੇਖੋ ਆ ਬਾਈ ਵੀਡੀਓ ਨਹੀਂ ਬਾਹਰ ਕਹਿੰਦਾ ਕਿਚਨ ਚ ਨਹੀਂ ਜਾ ਸਕਦੇ ਹੈਗੇ। ਆਜੋ ਤੁਸੀਂ ਅੰਦਰ ਆਜੋ ਉੱਪਰ ਦਾ।
ਬਾਈ ਕੋਈ ਗੱਲਬਾਤ ਤਾਂ ਤਾਂ ਹੀ ਤਾਂ ਯਾਰ।
ਆਜੋ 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 ਆਜੋ, ਆ ਗਿਆ ਪੌੜੀਆਂ।
ਜਿਹੜਾ ਚੱਲ ਚਿਕਨ ਸਾਰਾ ਫਰੈਸ਼ ਆ, ਦੇਖੋ ਸਾਰਾ ਫਰੈਸ਼ ਹੀ ਆ।
ਉੱਪਰ ਲੈ ਕੇ ਚੱਲੇ ਯਾਰ, ਗੱਲ ਉੱਪਰ ਦੀ ਆ।
ਮੁਸ਼ਕਿਲ ਤੋਂ ਚਲੋ ਰੰਗ ਉੜੇ ਹੋਏ ਨੇ ਯਾਰ।
ਭਾਜੀ ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਵੀਡੀਓ ਬਣਾਉਣ ਨੂੰ ਵੀ। ਆਜੋ ਆਜੋ।
ਸਿਵਲ ਲਾਈਨ ਥਾਣਾ ਐਸਐਚਓ ਨੂੰ ਕਾਲ ਹੋ ਗਈ ਬਾਈ।
ਬਾਈ।
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ ਹੈ?
ਆਜੋ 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 ਆਜੋ।
ਸਾਈਡ ਤੇ।
ਆਜੋ।
ਕਹਿਣ ਲੱਗ ਗਿਆ ਉਹਨੂੰ ਕੋਈ ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆ ਦੇਖੋ ਕੁੱਤਾ।
ਉਹਦੇ ਵਿੱਚ ਦੇਖੋ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਗ ਖੋਲਿਓ।
ਪੂਰੀ ਕੱਢ ਦੇ, ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ? ਆਪੇ ਦੱਸ ਦੇ ਕਿੱਥੇ।
ਕੋਈ ਗੱਲ ਨੀ, ਕੋਈ ਗੱਲ ਨੀ, ਦਿਖਾ ਦਿਖਾ ਦਿਖਾਓ ਕੀ ਆ।
ਦੇਖੋ ਆ ਆ ਜਿਹਨਾਂ ਲੁਕੋ ਰਹੇ ਨੇ ਇਹ।
ਆ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਇਹਨੂੰ ਰੋਕ ਲੈ।
ਬਾਈ ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆ ਸਮੈਲ ਚੈੱਕ ਕਰੋ, ਆ ਸਮੈਲ ਚੈੱਕ ਕਰੋ ਜੀ।
ਅੰਦਰ ਵੜਿਆ ਕਰ।
ਆ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ। ਇਹਨੂੰ ਬੁਲਾਓ ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ ਉਹ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਖੋਲੋ ਬਈ, ਖੋਲੋ, ਗੇਟ ਖੋਲੋ ਇਹ।
ਭਾਜੀ ਭਾਜੀ ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ, ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਇਹਨੂੰ ਇਹਨੂੰ ਇੱਕ ਇੱਕ ਬੰਦਾ ਆ ਜਾਓ
ਖੋਲ ਖੋਲ ਖੋਲ।
ਬਾਈ ਖੋਲ ਖੋਲ ਖੋਲ।
ਬਾਈ ਤੂੰ ਜਾ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਸਮ- ਚੱਲ, ਹਾਂ ਚੱਲ ਚੱਲ ਚੱਲ।
ਖੋਲ ਖੋਲ ਵੀਰੇ।
ਸਭ ਦੀ ਸਭ ਦੀ ਨੌਕਰੀ ਹੈ।
ਬਾਈ ਅਸੀਂ ਤਿੰਨੇ ਜਾਵਾਂਗੇ, ਠੀਕ ਆ? ਅਸੀਂ ਤਿੰਨੇ ਬੰਦੇ।
ਖੋਲ।
ਹਾਂ ਉਹ ਬਾਈ।
ਬਾਈ ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਆਨ ਹੈ ਮੇਰੀ। ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ। ਨਾਮ ਤਾਂ ਬੋਲ।
ਅੰਦਰ ਬੰਦਾ ਲੌਕ ਲਾ ਰਿਹਾ।
ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਕੱਟ ਦਾਂਗੇ ਯਾਰ।
ਅੰਦਰ ਬੰਦਾ।
ਉਹ ਆ ਗਿਆ ਬੰਦਾ।
ਅੰਦਰ ਬੰਦਾ ਜੀ।
ਬਾਈ ਖਾ ਲੋ KFC ਭੈਣ ਚੋ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ ਦੋ ਹਜ਼ਾਰ ਦਵਾਉ, ਖੜ ਜਾ।
ਦੋ ਹਜ਼ਾਰ ਛੱਡ ਪਹਿਲੇ, ਬਹੁਤ ਕੁਝ ਪੈਣਾ ਉਰੇ।
ਬਾਈ ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ।
ਹਾਂ, ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ।
ਬੰਦਾ ਬੈਠਾ ਹੈ ਅੰਦਰ
ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਉਹਨੇ ਯਾਰ ਮਾਰ ਛੱਡ ਦੇ ਲੱਤ, ਗੇਟ ਲਵਾ ਦਾਂਗੇ ਨਵਾਂ ਯਾਰ।
ਬਈ ਆ ਖੋਲੋ ਯਾਰ, ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ ਬੁਲਾ ਕੇ ਲਿਆਓ ਬਈ।
ਲੈ ਬੁਲਾ ਬੁਲਾਓ ਬਈ, ਛੇਤੀ ਬੁਲਾਓ।
ਯਾਰ ਇੰਨੀ ਗੰਦੀ ਸਮੈਲ ਯਾਰ।
ਬੁਲਾਓ ਬੁਲਾਓ ਬਈ, ਬੁਲਾਓ।
ਕਿਹਨੂੰ ਲਾਈਏ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਈ, ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆਹ ਖਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ ਭਾਜੀ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆਹ ਪਿਆ ਬਈ ਸਾਰਾ ਕੁਝ, ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ ਆਹ ਵਾਲਾ।
ਹੁਣੇ ਪਾਇਆ।
ਆ ਆ ਹੁਣੀ ਪਾਇਆ।
ਛੱਡ ਦੇ, ਛੱਡ ਦੇ। ਓਏ ਆ ਨਹੀਂ, ਆ ਨਹੀਂ, ਆਪਾਂ ਇਹਨੂੰ ਝੂਠਾ ਨਹੀਂ।
ਥੱਲੇ ਹੀ ਹੈ,
ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਵੀਰੇ, ਤੁਸੀਂ ਐ ਕਰੋ, ਇਹਦੀ ਸਮੈਲ ਚੈੱਕ ਕਰੋ, ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖੋ ਭਾਜੀ, ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ ਬਾਰੇ?
ਬਹੁਤ ਗੰਦੀ।
ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ
ਕੀ
ਇੱਕ ਤਰੀਕ ਵਾਲਾ ਚੈੱਕ ਕਰ ਲਓ। ਡਸਟਬਿਨ ਚ ਕੇ ਸਿੱਟ ਗਿਆ ਬਈ।
ਇਹ ਡਸਟਬਿਨ ਕਿਉਂ ਸੁੱਟਿਆ?
ਸੀ ਤਾਂ ਸੁੱਟਦਾ ਯਾਰ।
ਚਲੋ ਉੱਠ
ਲੈ ਆ ਦੇਖੋ, ਆ ਡਸਟਬਿਨ ਚ ਪਿਆ ਬਈ, ਆ ਦੇਖੋ, ਆ ਡਸਟਬਿਨ ਚ ਪਿਆ ਇਹ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ।
ਦੇਖ ਲਓ ਬਾਈ।
ਆ ਰਿਹਾ ਪੋਲੀਥੀਨ ਜੀ।
ਹਾਂ, ਆ ਪੋਲੀ ਬੈਗ ਆ ਹੈ ਤੇ ਆ ਸਾਰਾ ਕੁਝ।
ਇਹ ਇੱਥੋਂ ਹੀ ਕੱਢਿਆ।
ਆ ਦੇਖੋ ਜੀ, ਆ ਡਸਟਬਿਨ ਚੋਂ ਕੱਢਿਆ ਸੀ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ।